ਪ੍ਰਧਾਨ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਹੈ, ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਦੇ ਤੇ ਇੱਕ ਨੌਜਵਾਨ ਭਾਰਤ ਸਭਾ ਦੇ ਆਗੂ ਆ ਨੌ ਨਿਹਾਲ ਸਿੰਘ, ਉਹਨਾਂ ਦੋਨਾਂ ਦੇ ਗ੍ਰਿਫਤਾਰੀ ਵਾਰੰਟ ਫਰੀਦਕੋਟ ਪ੍ਰਸ਼ਾਸਨ ਨੇ, ਮੈਜਿਸਟ੍ਰੇਟ ਨੇ ਕੱਢੇ ਨੇ ਤੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕੀਤੇ ਨੇ। ਤੇ ਇਹ ਗੱਲ ਆ ਰਹੀ ਹੈ ਕਿ ਉਹਨਾਂ ਨੇ ਹੰਸਰਾਜ ਹੰਸ ਦਾ ਵਿਰੋਧ ਕੀਤਾ ਸੀਗਾ, ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਤੇ ਤੁਹਾਡਾ ਇਹਦੇ ਉੱਪਰ ਕੀ ਸਟੈਂਡ ਹੈ?
ਦੇਖੋ, ਨਾ ਤਾਂ ਇਹ ਰਜਿੰਦਰ ਹੋਰਾਂ ਦਾ ਇਕੱਲਿਆਂ ਦਾ ਆਪਦਾ ਪ੍ਰੋਗਰਾਮ ਸੀ, ਇਹ ਐਸਕੇਐਮ ਕੋਲੋਂ ਚੌਦਾਂ ਮਾਰਚ ਵਾਲੇ ਦਿਨ ਰਾਮਲੀਲਾ ਗਰਾਊਂਡ ਦੇ ਵਿੱਚ ਐਸਕੇਐਮ ਦਾ ਫੈਸਲਾ ਸੀ ਕਿ ਬੀਜੇਪੀ ਦੇ ਨੁਮਾਇੰਦੇ ਜਦੋਂ ਵੀ ਆਉਣ, ਉਹਨਾਂ ਨੂੰ ਪਿੰਡਾਂ ਦੇ ਵਿੱਚ ਘੇਰੋ ਤੇ ਸਵਾਲ ਕਰੋ ਤੇ ਵਿਰੋਧ ਕਰੋ ਉਹਨਾਂ ਦਾ, ਜੇ ਉਹ ਪ੍ਰਚਾਰ ਕਰਦੇ ਨੇ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਜੇ ਐਸਕੇਐਮ ਦੇ ਪ੍ਰੋਗਰਾਮ ਨੂੰ ਲਾਗੂ ਕਰਨ ਲੱਗਿਆਂ ਕੋਈ ਬੰਦਾ ਪਰਚਾ ਕਰਾ ਦਿੰਦਾ ਆਪਦੀ ਅਪਰੋਚ ਨਾਲ ਜਾਂ ਉਹਨੂੰ ਗ੍ਰਿਫਤਾਰੀ ਵਾਰੰਟ ਨਿਕਲਦੇ ਨੇ, ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹਾਂ ਤੇ ਇਹਦੀ ਨਿਖੇਧੀ ਕਰਦੇ ਹਾਂ। ਜੇ ਕਿਸੇ ਸਰਕਾਰ ਨੂੰ ਅਸੀਂ ਖਬਰਦਾਰ ਕਰਦੇ ਹਾਂ ਵੀ ਆਪਦੇ ਹੱਥ ਪਛਾਣ ਰੱਖੇ, ਇਸ ਤਰ੍ਹਾਂ ਦਾ ਪੰਗਾ ਨਾ ਲਵੇ, ਅਸੀਂ ਡਟ ਕੇ ਉਹਦੇ ਨਾਲ ਖੜਾਂਗੇ ਤੇ ਡਟ ਕੇ ਉਹਦੀ ਹਿਮਾਇਤ ਕਰਾਂਗੇ।
ਇੱਕ ਹੋਰ, ਜਿਵੇਂ ਇੱਕ ਕਿਸਾਨ ਬੀਬੀ ਹੈ ਸੁਖਵਿੰਦਰ ਕੌਰ, ਉਹਨਾਂ ਦੇ ਘਰ ਐਨਆਈਏ ਨੇ ਛਾਪਾ ਮਾਰਿਆ। ਕੁਝ ਹੋਰ ਵਕੀਲ ਨੇ ਜਿਹੜੇ ਲੋਕ ਪੱਖੀ ਕੰਮ ਕਰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਐਨਆਈਏ ਨੇ ਛਾਪੇ ਮਾਰੇ ਨੇ। ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਅਸੀਂ ਇਹਨੂੰ ਵੀ ਮੈਂ ਕਹਿੰਦਾ ਵੀ ਬਦਲੇ ਵਾਲੀ ਕਾਰਵਾਈ ਹੈ ਇਹ। ਜੇ ਕੋਈ ਕਿਸਾਨ ਮੂਵਮੈਂਟ ਦੇ ਵਿੱਚ ਕੋਈ ਬੰਦਾ ਸਰਗਰਮੀ ਨਾਲ ਕੰਮ ਕਰ ਰਿਹਾ, ਕੋਈ ਭੈਣ ਕਰ ਰਹੀ ਹੈ ਜਾਂ ਲੀਡਰ ਕਰ ਰਿਹਾ ਹੈ, ਉਹਨਾਂ ਦੇ ਵਿੱਚ ਐਨਆਈਏ ਦੇ ਛਾਪੇ ਮਾਰ ਕੇ ਮੈਨੂੰ ਲੱਗਦਾ ਵੀ ਹਾਸੋਹੀਣੀ ਗੱਲ ਤਾਂ ਇਹ ਹੈ ਵੀ ਤੁਸੀਂ ਛਾਪੇ ਮਾਰ ਕਿੱਥੇ ਰਹੇ ਹੋ, ਕਿੰਨਾ ਲੋਕਾਂ ਦੇ ਮਾਰ ਰਹੇ ਹੋ, ਇਹ ਜਨਤਾ ਨੂੰ ਦਿਖਦਾ ਹੈ, ਜਨਤਾ ਨੂੰ ਪਤਾ ਹੈ। ਇਹ ਵੀ ਬਹੁਤ ਨਿੰਦਣ ਵਾਲੀ ਹੈ। ਇਹਦਾ ਅਸੀਂ ਮਤਾ ਪਾ ਕੇ ਵਿਰੋਧ ਕੀਤਾ ਤੇ ਇਹ ਵੀ ਅਸੀਂ ਜਨਤਕ ਜਥੇਬੰਦੀਆਂ ਵੱਲੋਂ ਦੇ ਵਿੱਚ ਸਾਰਿਆਂ 'ਚ ਰੋਸ ਹੈ ਤੇ ਅਸੀਂ ਜਥੇਬੰਦੀ ਵੱਲੋਂ ਫੈਸਲਾ ਕੀਤਾ, ਅਸੀਂ ਵੀ ਇਹਦਾ ਬਹੁਤ ਡਟਵਾਂ ਵਿਰੋਧ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਖੜਾ।
ਇਹ ਤਾਂ ਹੋ ਗਈ ਕੇਂਦਰੀ ਏਜੰਸੀ। ਹੁਣ ਲੱਖੇ ਸਿਧਾਣੇ ਹੋਰੀ ਤੇ ਅਮਿਤੋਜ ਮਾਨ ਹੋਰੀ ਤੇ ਹੋਰ ਕਈ ਜਣੇ ਇੱਥੇ ਜਿਹੜਾ ਬੁੱਢਾ ਨਾਲਾ ਹੈ, ਉਹ ਉਹ ਉਸ ਮੁੱਦੇ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ ਤੇ ਇਹ ਆ ਰਿਹਾ ਕਿ ਉਹਨਾਂ ਦੇ ਉੱਪਰ ਵੀ ਕੇਸ ਪਾਏ ਜਾ ਰਹੇ ਨੇ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪ੍ਰਦੂਸ਼ਣ ਪਾਣੀ ਦੇ ਉੱਤੇ, ਪਾਣੀ ਵਾਲੇ ਮਸਲੇ ਤੇ, ਪਾਣੀ ਤੇਜ਼ਾਬੀ ਪਾਣੀ ਹੋ ਗਿਆ, ਪਾਣੀ ਜ਼ਹਿਰੀਲਾ ਹੋ ਗਿਆ, ਗੰਦਾ ਨਾਲਾ, ਬੁੱਢੇ ਨਾਲੇ ਦੇ ਵਿੱਚ ਤੇਜ਼ਾਬੀ ਪਾਣੀ ਸੁੱਟਿਆ ਜਾ ਰਿਹਾ, ਉਹ ਸਤਲੁਜ ਚ ਪੈਂਦਾ। ਇਹਦਾ ਕੋਈ ਵੀ ਵਿਰੋਧ ਕਰਦਾ, ਕਾਲਾ ਚੋਰ ਵਿਰੋਧ ਕਰਦਾ, ਜੇ ਉਹਦੇ ਵਿਰੋਧ ਕਰਨ ਵਾਲਿਆਂ ਤੇ ਤੁਸੀਂ ਸਰਕਾਰ ਕਾਰਵਾਈ ਕਰਦੀ ਹੈ, ਇਹਦੀ ਅਸੀਂ ਨਿੰਦਾ ਕਰਦੇ ਹਾਂ, ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਇਸ ਗੱਲ ਦੇ, ਇਸ ਮੁੱਦੇ ਦੇ ਬਿਲਕੁਲ ਪੱਖ 'ਚ ਹਾਂ। ਸਾਡੇ ਵਿਚਾਰਧਾਰਕ ਵਖਰੇਵੇਂ ਕਿਸੇ ਨਾਲ ਕਿਸ ਤਰ੍ਹਾਂ ਦੇ ਵੀ ਹੋਣ, ਉਹ ਇੱਕ ਵੱਖਰਾ ਇਸ਼ੂ ਆ।
ਪਰ ਉਹ ਮੁੱਦੇ ਤੇ ਜਿਹੜੇ ਮੁੱਦੇ ਤੇ ਲੜ ਰਿਹਾ ਮੁੱਦਾ ਬਹੁਤ ਜਾਇਜ਼ ਸੀ ਤੇ ਇਸ ਤਰ੍ਹਾਂ ਦੀ ਕਾਰਵਾਈ ਤੋਂ ਸਰਕਾਰ ਆਪਦੇ ਹੱਥ ਪਛਾਣ ਰੱਖੇ, ਇਹਦਾ ਅਸੀਂ ਖਬਰਦਾਰ ਕਰਦੇ।
ਮਤਲਬ ਇਸ ਮੁੱਦੇ ਦੇ ਉੱਪਰ ਜੇਕਰ ਕਾਰਵਾਈ ਲੱਖੇ ਸਿਧਾਣੇ ਤੇ ਵੀ ਹੋ ਰਹੀ ਹੈ ਤਾਂ ਵੀ ਤੁਸੀਂ ਨਿੰਦਾ ਕਰਦੇ ਹੋ?
ਬਿਲਕੁਲ ਜ਼ੋਰਦਾਰ ਲੱਖੇ ਸਿਧਾਣੇ।
ਕਿਉਂਕਿ ਮੈਂ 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 ਤਾਂ ਪੁੱਛ ਰਿਹਾ ਕਿਉਂਕਿ ਲੱਖੇ ਸਿਧਾਣੇ ਦੇ ਵਿਚਾਰ ਤੇ ਤੁਹਾਡੇ ਵਿਚਾਰਾਂ 'ਚ ਬਹੁਤ ਮਤਭੇਦ ਰਹੇ।
ਇਹ ਵੱਖਰੀ ਗੱਲ ਹੈ, ਵਿਚਾਰਾਂ ਦਾ ਸਾਂਝ ਹੋਣੀ ਵੱਖਰੀ ਗੱਲ ਹੈ, ਸਮਾਜਿਕ ਸਾਂਝ ਹੋਣੀ ਤੇ ਮੁੱਦਿਆਂ ਦੀ ਸਾਂਝ ਹੋਣੀ ਅੱਡ ਗੱਲ ਹੈ। ਇਹ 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 ਇਹਦੇ ਨਾਲ ਕੋਈ ਇਹ ਇਸ਼ੂ ਨਹੀਂ ਸਾਡੇ ਨਾਲ, ਸਾਡੇ ਉਹਦੇ ਨਾਲ ਵਿਚਾਰ ਮਿਲਦੇ ਨੇ ਕਿ ਨਹੀਂ ਮਿਲਦੇ, ਇਸ ਗੱਲ ਦਾ ਕੋਈ ਸਵਾਲ ਨਹੀਂ। ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ ਤੇ ਸਰਕਾਰ ਨੂੰ ਖਬਰਦਾਰ ਕਰਦੇ ਹਾਂ, ਇਹੋ ਜਿਹੇ ਮੁੱਦੇ ਚੱਕਣ ਵਾਲੇ ਲੋਕਾਂ ਨੂੰ ਤੋਂ ਆਪਦੇ ਹੱਥ ਪਛਾਣ ਰੱਖੋ, ਇਹ ਠੀਕ ਨਹੀਂ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਨੇ ਤਿੰਨ ਮੁੱਦਿਆਂ ਤੇ ਸਪਸ਼ਟ ਪੋਜੀਸ਼ਨ ਰੱਖੀ ਹੈ। ਜਿਹੜਾ ਇੱਕ ਤਾਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਨੌ ਨਿਹਾਲ ਸਿੰਘ ਹੋਰਾਂ ਦੇ ਗ੍ਰਿਫਤਾਰੀ ਵਾਰੰਟ ਨਿਕਲੇ ਨੇ, ਉਹਦੇ ਉੱਪਰ ਉਹਨਾਂ ਨੇ ਸਪਸ਼ਟ ਕਿਹਾ ਕਿ ਸਖਤ ਨਿਖੇਧੀ ਕਰਦੇ ਹਾਂ ਤੇ ਡਟਵੀਂ ਹਮਾਇਤ ਕਰਾਂਗੇ ਉਹਨਾਂ ਦੇ ਇਹਨਾਂ ਵਾਰੰਟਾਂ ਦੀ। ਦੂਜੇ ਇਹਨਾਂ ਨੇ ਕਿਹਾ ਕਿ ਜਿਹੜਾ ਲੱਖੇ ਸਿਧਾਣੇ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਬੁੱਢੇ ਨਾਲੇ ਦੇ ਮੁੱਦੇ ਦੇ ਉੱਪਰ, ਉਹ ਕਹਿੰਦੇ ਚਾਹੇ ਸਾਡੇ ਕਈ ਵਖਰੇਵੇਂ ਹੋ ਸਕਦੇ ਆ ਵਿਚਾਰਧਾਰਕ ਤੌਰ ਤੇ ਜਾਂ ਕੰਮ ਕਰਨ ਦੇ ਤਰੀਕਿਆਂ ਦੇ ਮੁੱਦੇ ਤੇ, ਪਰ ਜੇ ਇਸ ਮੁੱਦੇ ਤੇ ਲੱਖੇ ਸਿਧਾਣੇ ਹੋਰਾਂ ਦੇ ਉੱਪਰ ਵੀ ਕੋਈ ਤਸ਼ੱਦਦ ਹੁੰਦਾ ਹੈ ਤਾਂ ਅਸੀਂ ਉਹਦੀ ਨਿਖੇਧੀ ਕਰਾਂਗੇ ਔਰ ਵਿਰੋਧ ਕਰਾਂਗੇ। ਤੀਸਰਾ ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਜਿਹੜਾ ਕਿਸਾਨ ਬੀਬੀ ਸੁਖਵਿੰਦਰ ਕੌਰ ਤੇ ਹੋਰਨਾਂ ਦੇ ਉੱਪਰ ਕੇਂਦਰੀ ਏਜੰਸੀ ਐਨ ਆਈ ਏ ਨੇ ਛਾਪੇ ਮਾਰੇ ਨੇ, ਵੀ ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਇਸ ਮੁੱਦੇ ਦੇ ਉੱਪਰ ਜੇ ਲੋੜ ਪਈ ਤਾਂ ਲੜਾਈ ਲੜਨ ਲਈ ਤਿਆਰ ਹਾਂ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।